ਨਾਵਰ ਕਿਦੋਂ ਹੋਇਆ ਤੇ ਰਾਰਿਓ ਮੇਰਾ ਨਾਮ ਮਹਿੰਦਰ ਕੌਰ ਹੈ ਮੈਂ ਹਾਤੇ ਇੱਥੇ ਦੇ ਹੀ ਜੰਪਾਣਾ ਤੇ ਮੈਨੂੰ ਸਾਰਾ ਕੁਝ ਪਤਾ ਹੀ ਹੈ ਸਭ ਕੁਝ ਦੇਖਿਆ ਹੋਣਾ ਤੁਸੀਂ ਲਗਾਤਾਰ ਪਾਣੀ ਆਂਦਾ ਲੱਗ ਪਰ ਹਰ ਸਾਲ ਪਾਣੀ ਆਂਦਾ ਕਿੱਦਾਂ ਦੀ ਜ਼ਿੰਦਗੀ ਹੁੰਦੀ ਉਹ ਦਿਨਾਂ ਚ ਹਰ ਸਾਲ ਪਾਣੀ ਤੇ ਆਂਦਾ ਪਰ ਘਰਾਂ ਦੇ ਅੰਦਰ ਇੰਨਾ ਪਾਣੀ ਨਹੀਂ ਕਰ ਆਇਆ ਜਿੰਨਾ ਇਸ ਵਾਰੀ ਆਇਆ 88 ਚ ਆਇਆ ਸੀ ਤੇ ਉਸ ਤੋਂ ਬਾਅਦ ਹੁਣ ਇੰਨਾ ਪਾਣੀ ਆਇਆ ਸਾਨੂੰ ਵੀ ਉਮੀਦ ਨਹੀਂ ਸੀ ਕਿ ਅੰਦਰਾਂ ਦੇ ਵਿੱਚ ਇੰਨਾ ਨਾ ਪਾਣੀ ਹੋ ਜਾਏਗਾ ਕਹੀ ਕਿ ਆ ਵੀ ਹੋਏਗਾ ਵੀ ਤੇ ਦੋ ਦੋ ਪੁੱਟ ਦਿਨ ਤਨ ਬਾਹਰ ਹੀ ਫਿਰ ਫੂਕੀ ਚਲ ਜਾਏਗਾ ਜਾਂ ਕਿ ਤਰਾ ਇਹ ਤਾਂ ਪਾਣੀ ਬਹੁਤ ਆ ਗਿਆ ਬਹੁਤ ਜਿਆਦਾ ਪਾਣੀ ਆ ਕੀ ਹਾਲਾਤ ਸੀ ਕਿੰਨਾ ਕ ਸਾਮਾਨ ਖਰਾਬ ਹੋਇਆ ਲੋਕਾਂ ਦਾ ਬਥੇਰਾ ਸਾਮਾਨ ਭੇਜ ਗਿਆ ਸਾਰਾ ਹੀ ਭੇਜ ਗਿਆ ਕਣਕਾਂ ਵੀ ਭੇਜ ਗਈਆਂ ਰਾਈਸ ਵਗੈਰਾ ਸਾਰਾ ਕੁਝ ਭੇਜ ਗਿਆ ਘਰਾਂ ਚ ਕਿੰਨੀ ਕਿੰਨੀ ਗਾਰ ਮਿੱਟੀ ਇਕੱਠੀ ਹੋ ਗਈ ਬੜੀ ਗਾਰ ਐ ਹੁਣ ਸਾਡੇ ਕੋਲ ਤਾਂ ਨਿਕਲਣੀ ਵੀ ਨਹੀਂ ਇੰਨੀ ਗਿੱਲੀ ਤੇ ਭਾਰੀ ਤੇ ਲੇਬਰ ਮਿਲਣੀ ਨਹੀਂ ਐ ਹੁਣ ਪਤਾ ਨਹੀਂ ਕਿੰਨੇ ਦਿਨ ਲੱਗਣੇ ਇੱਥੇ ਲਾਈਟ ਵਗੈਰਾ ਦਾ ਵੀ ਕਹਿੰਦੇ ਇੱਧਰ ਕਰ ਲਾਈਟ ਦਾ ਵੀ ਬੜਾ ਮੁਸ਼ਕਲ ਹੈ ਕਿ ਤਿੰਨ ਤਿੰਨ ਚਾਰ ਚਾਰ ਦਿਨ ਲਾਈਟ ਨਹੀਂ ਆਉਂਦੀ ਬੜਾ ਮੁਸ਼ਕਲ ਹੈ ਰਹੀ ਗਿਆ ਉਹਨਾਂ ਨੇ ਪਰਸੋਂ ਸੀ ਇੱਥੇ ਮੋਟਰ ਲੁਆਈ ਦੀ ਸੀ ਮੋਟਰ ਵੀ ਭੇਜ ਗਈ ਹੈ ਪਾਣੀ ਵਿੱਚ ਖਰਾਬ ਹੋ ਗਈ ਆ ਬੋਲੀਏ ਤੁਸੀਂ ਮੈਂ ਕਿ ਪਰਸੋਂ ਨਹੀਂ ਆਏਗੇ ਇੱਥੇ ਘਰ ਖੋਲਣ ਆਫਟਰ ਫਲਡਸ ਇੰਨੇ ਦਿਨਾਂ ਬਾਅਦ ਤੇ ਆ ਮੀਂਹ بارش ਆ ਗਈ ਆ ਤੇ ਉਹਦੇ ਬਾਅਦ ਲਾਈਟ ਚੱਲ ਗਈ ਉਹਦੇ ਬਾਅਦ ਦੀ ਅੱਜ ਤੱਕ ਵੀ ਲਾਈਟ ਨਹੀਂ ਹੈਗੀ ਤਿੰਨ ਦਿਨ ਹੋ ਗਏ ਆ অলਮੋਸਟ ਲਾਈਟ ਗਈ ਨਾ ਤੇ ਲਾਈਟ ਨਹੀਂ ਹੈਗੀ ਇੱਥੇ ਹੁਣ ਤੇ ਬਾਕੀ ਇਹ ਹੈ ਕਿ ਜਿਨ੍ਹਾਂ ਨੇ ਫਲਡਸ ਇੱਥੇ ਟਾਈਮ ਕੱਟੇ ਆ ਉਹ ਉਹਨਾਂ ਨਾਲ ਗੱਲ ਕੀਤੀ ਪਰਸੋਂ ਤੇ ਉਹ ਕਹਿੰਦੇ ਕਿ ਬਹੁਤ ਹਾਰਡ ਟਾਈਮ ਹੈ ਨਾ ਸ਼ਤਾਂ ਤੇ ਬੈਠੇ ਰਹੇ ਆ ਤੇ ਬਾਥਰੂਮ ਜਾਣ ਦੀ ਬਹੁਤ ਆਕਸੀਗੀ ਉਹਨਾਂ ਨੂੰ ਕਿ ਬਾਥਰੂਮ ਦੀ ਫੈਸਿਲਿਟੀ ਨਹੀਂ ਹੈਗੀ ਕਿਉਂਕਿ ਜਿਹੜੀ ਹਰ ਜਗ੍ਹਾ ਇਨਾ ਪਾਣੀ ਹੈ ਤੇ ਤੁਸੀਂ ਬਾਥਰੂਮ ਕਿੱਦਾਂ ਜਾਓਗੇ ਇਹ ਬਹੁਤ ਹਾਰਡ ਟਾਈਮ ਸੀਗਾ ਬਟ ਇਹਦੇ ਲੱਗਦਾ ਕਿ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ ਹਰ ਸਾਲ ਇੱਥੇ ਬੰਨ ਟੋਪ ਕਰਦੇ ਆ ਪਾਣੀ ਨਹੀਂ ਸੀ ਰਾਸ਼ਨ ਨਹੀਂ ਸੀ ਕਿੰਨਾ ਦੇ ਬੱਚੇ ਹੁੰਦੇ ਬਹੁਤ ਮੁਸ਼ਕਲ ਬਹੁਤ ਔਖਾ ਸੀਗਾ ਲੋਕਾਂ ਦੇ ਛੋਟੇ ਬੱਚੇ ਵੀ ਆ ਪਿੱਛੇ ਇੱਕ ਘਰ ਆ ਉਹ ਬਾਜੀ ਦੇ ਘਰ ਸਾਰਾ ਪਾਣੀ ਵੜ ਗਿਆ ਉਹਨਾਂ ਦੀ ਗਾਮ ਹੀ ਮਰ ਗਈ ਕਿਉਂਕਿ ਕਹਿੰਦੇ ਕਿ ਡੰਗਰ ਇੱਥੇ ਗੁਰਦੁਆਰਾ ਸਾਹਿਬ ਦੇ ਲੱਗ ਗਿਆ ਆ ਕੇ ਬੰਨੇ ਤੇ ਉਹਨਾਂ ਦੇ ਗਨਗਨ ਤੱਕ ਪਾਣੀ ਸੀ ਤਿੰਨ ਦਿਨੋਂ ਲਗਾਤਾਰ ਪਾਣੀ ਨਿਕਲ ਰਿਹਾ ਨਾ ਉਹਨਾਂ ਦੀ ਵੀ ਕੋਈ ਚਾਰਾ ਨਹੀਂ ਸੀਗਾ ਡੰਗਰਾਂ ਦਾ ਵੀ ਇੱਕ ਦੂਜੇ ਦੇ ਕੰਨੇ ਪਰਿਵਾਰਾਂ ਨੇ ਮਦਦ ਕੀਤੀ ਇੱਕ ਦੂਜੇ ਦੀ ਆਪੇ ਹ ਹੁੰਦਾ ਕੋ ਕਿਸੇ ਕੋ ਕੋਈ ਸਮਾਨ ਖਾਂਦਾ ਉਪਰੋਂ بارش ਕੰਦੀ ਬਹੁਤ ਤੇਜ਼ ਸੀਗੀ ਤੇ ਤਰਪਾਲਾਂ ਵੀ ਉਡ ਉਡ ਜਾਂਦੀਆਂ ਹੈਗੀਆਂ ਤੇ ਉਹਦੇ ਲਈ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੇ ਪੱਕਾ ਪੁਲ ਹੁੰਦਾ ਏਟ ਲੀਸ ਕੋ ਇੱਥੋਂ ਜਾ ਹੀ ਸਕਦਾ ਪੁਲ ਹੈ ਨਹੀਂ ਇੱਥੇ ਉਹ ਉਹ ਬਹੁਤ ਜਿਹੜਾ ਹੈਗਾ ਮਾਈਨਸ ਪੁਆਇੰਟ ਦਾ ਇੱਥੋਂ ਦੇ ਪਿੰਡਾਂ ਦਾ ਉਹ ਨੂੰ ਮੰਦੇ ਆਣਾ ਜਾਣਾ ਵੀ ਸੁੱਕਾ ਹੋ ਜਾਏਗਾ ਜੀ ਕਿਸੇ ਸਹਾਇਤਾ ਦੀ ਲੋੜ ਆ ਕੇ ਲੋੜਾ ਹੋਵੇ ਹਾਂਜੀ ਹਾਂਜੀ ਕਿਉਂਕਿ ਜਿੱਦਾਂ ਹੋਣੀ ਆ 7 ਵਜੇ ਬਾਅਦ ਬੇੜੀ ਨਹੀਂ ਪਾਣੀ ਤੇ ਜੇ ਕਿਸੇ ਨੂੰ ਐਮਰਜੈਂਸੀ ਪਾ ਗਈ ਤੇ ਉਹ ਨਾ ਇਧਰ ਆ ਸਕਦਾ ਨਾ ਪਾਲਿਸਾਈਡ ਜਾ ਸਕਦਾ ਸਿਰਫ ਇੱਥੇ ਜੋਗਾ ਹੀ ਆ ਜੇ ਮੈਡੀਕਲ ਸਹੂਤਾ ਦੀ ਫੈਸਿਲਿਟੀਆਂ ਦੀ ਗੱਲ ਕਰੀਏ ਤੇ ਪਿੰਡ ਤੇ ਕਿੰਨੀਆਂ ਕ ਫੈਸਿਲਿਟੀਆਂ ਆ ਸਰਕਾਰ ਵੱਲੋਂ ਸਿਰਗਾਵਲੂ ਆਈ ਥਿੰਕ ਇੱਕ ਇੱਕ ਕਲੀਨਿਕ ਹੈਗਾ ਹਰ ਪਿੰਡ ਦੇ ਵਿੱਚ ਤੇ ਉਹਦੇ ਵਿੱਚ ਲਾਈਕ ਆਉਂਦੇ ਵੀ ਆ ਡਾਕਟਰਸ ਲਾਈਕ ਹੁਣ ਤਾਂ ਕਹ ਰਹੀ ਆ ਕਿ ਕਾਫੀ ਡਾਕਟਰ ਪਰ ਉੱਤੇ ਪ੍ਰਾਇਮਰੀ ਟ੍ਰੀਟਮੈਂਟ ਹੀ ਮਿਲ ਸਕਦਾ ਸਾਰਾ ਉਹ ਇੱਕ ਜਣਾ ਹੁੰਦਾ ਮੈਡੀਕਲ ਐਮਰਜੈਂਸੀ ਆ ਕੁਝ ਵੀ ਉਹਦੇ ਲਈ ਕੁਝ ਨਹੀਂ ਹੈਗਾ ਤੁਸੀਂ ਇਹ ਕਹੋ ਕਿ ਥੋੜਾ ਬੋਤਲ ਤੁਹਾਨੂੰ ਦੇ ਦੇਣਗੇ ਫੋਰ ਟਾਈਮ ਵੀ ਐਜੂਕੇਸ਼ਨ ਦੀ ਗੱਲ ਕਰੀਏ ਤੇ ਸੱਤ ਪਿੰਡਾਂ 'ਚ ਕੋਈ ਕਾਲਜ ਸਕੂਲ ਹੈਗੇ ਸਕੂਲ ਹੈਗਾ ਕਾਲਜ ਕੋਈ ਨਹੀਂ ਕਾਲਜ ਕੋਈ ਨਹੀਂ ਹੈਗੇ ਮਿਡਲ ਸਕੂਲ ਮਿਡਲ ਸਕੂਲ ਨੇ ਉਹਦੇ ਬਾਅਦ ਬੱਚਿਆਂ ਨੂੰ ਪੜ੍ਹਨ ਵਾਸਤੇ ਦਰਿਆ ਤੋਂ ਪਾਰੀ ਜਾਣਾ ਪੈਂਦਾ ਮਤਲਬ ਮੁੱਢਲੀ ਸਹੂਲਤਾਂ ਤੋਂ ਬੰਜ ਹਿੰਸਾ ਕਰਦੇ ਸਨ ਆਪਣੇ ਕਿਉਂਕਿ ਅੱਗੇ ਫੈਸਿਲਿਟੀਆਂ ਵੀ ਨਹੀਂ ਹੈਗੀਆਂ